ਹਾਂਜੀ।
ਨਮਸਤੇ, ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਤੇਰਾ?
ਪੂਰਮ ਰਾਣੀ।
ਪੂਰਮ ਮਹਾਰਾਣੀ।
ਹਾਂਜੀ।
ਤੇਰੀ ਮੰਮੀ ਦਾ ਕੀ ਨਾਮ ਆ?
ਮਾਤਾ ਮੇਰੀ ਪੁਰਾਣੇ ਜਿਹੇ ਕੱਪੜਿਆਂ 'ਚ ਬੈਠੀ ਰਹਿੰਦੀ ਸੀ। ਮੈਂ ਆਪਣੀ ਮਾਂ ਨੂੰ ਦੇਖਿਆ, ਗਰੀਬੀ ਜਗ੍ਹਾ ਤੇ ਅੱਧਾ ਰੋਂਦੀ ਸੀ ਵੀ ਬੱਚੇ, ਮੈਂ ਵੀ ਤੇਰੀ ਥਾਂ ਤੇ ਸੌਂ ਜਾਣਾ ਏ ਜੇ ਤੂੰ ਮੈਨੂੰ ਯਾਦ ਨਹੀਂ ਕੀਤਾ।
ਕਿੱਥੇ ਬੈਠੇ ਰਹਿੰਦੇ ਸੀ? ਅੱਛਾ। ਹੂੰ
ਤੇ ਮਾਂ ਨੂੰ ਕਿਹਾ, ਮਾਂ ਤੂੰ ਰੋ ਨਾ, ਮੈਂ ਤੈਨੂੰ ਛੱਡ ਕੇ ਹਜੇ ਕਿਤੇ ਨਹੀਂ ਜਾਂਦੀ, ਮੈਂ ਤਾਂ ਬਾਬਾ ਜੀ ਕੋਲ ਚੱਲੀ।
ਹੂੰ ਹੂੰ ਤੇ ਡੈਡੀ ਦਾ ਕੀ ਨਾਂ ਤੁਹਾਡੇ ਦਾ, ਪਿਤਾ ਜੀ ਦਾ?
ਪਿਤਾ ਜੀ ਦਾ ਨਾਮ ਮੋਹਨ ਸਿੰਘ ਸੀ।
ਤੇ ਮੰਮੀ ਦਾ ਕੀ ਨਾਂ ਸੀ?
ਮੰਮੀ ਦਾ ਨਾਂ ਕਸ਼ਮੀਰੋਂ ਪਾਇਆ ਸੀ ਨਾ।
ਕਸ਼ਮੀਰੋ, ਠੀਕ ਆ। ਤੇ ਤੇਰੇ ਵੱਡੇ ਭਰਾ ਦਾ ਕੀ ਨਾਂ?
बड़े ना का भाई का नाम पहले लखविंदर था।
ਅੱਛਾ, ਤੇਰੇ ਪਿੰਡ ਦਾ ਕੀ ਨਾਂ ਭੈਣੇ?
ਪਿੰਡ ਦਾ ਨਾਂ ਰੋਡ ਪਿੰਡ।
ਭਦੌੜ ਪਿੰਡ?
ਹਾਂਜੀ।
ਕਿਹੜਾ ਕਿਹੜਾ ਭਦੌੜ, ਸਿਆੜਾ ਭਦੌੜ?
ਸਾਰਾ ਬਦਾਉ ਨਹੀਂ, रोड पिंड कहते थे।
ਹੂੰ ਹਾਂ, ਜ਼ਿਲ੍ਹਾ ਕਿਹੜਾ ਪੈਂਦਾ ਜ਼ਿਲ੍ਹਾ?
जिला जिला वो ऊंची दिशा में देश में रहता है।
ਨਹੀਂ, ਜ਼ਿਲ੍ਹਾ ਕੌਣ ਦਾ ਜ਼ਿਲ੍ਹਾ?
जिला Ludhiana.
Ludhiana ਪੈਂਦਾ?
Ludhiana.
ਲੁਧਿਆਣੇ ਦਾ ਭਦੌੜ ਹੈ ਹੀ ਨਹੀਂ ਕੋਈ ਭੈਣੇ।
लुधियाना बदौड़ में नहीं है।
ਨਹੀਂ ਹੈਗਾ।
वो कहते हैं ना, जब लड़े लड़े लड़ते थे।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਅੱਜ ਸੁਪਨਿਆਂ ਦੇ ਘਰ ਆ ਗਈ, ਇਹਨੂੰ ਕੋਈ ਛੱਡ ਗਿਆ ਇੱਥੇ ਬਾਹਰ। ਦੇਖੋ ਕਿੱਡੀ ਦੁੱਖ ਦੀ ਗੱਲ ਆ ਵੀ ਇਹ ਕਰੀਬ ਤੀਹ ਪੈਂਤੀ ਸਾਲ ਦੀ ਔਰਤ ਆ ਔਰ ਇਹ ਸਿੱਧੀ ਆ, ਮੰਦਬੁੱਧੀ ਆ, ਰੱਬ ਦੀ ਭਗਤਣੀ ਆ, ਰੱਬ ਦੀਆਂ ਦਿੱਤੀਆਂ ਖਾਣ ਵਾਲੀ ਆ। ਪਰ ਉਹ ਮਾੜੇ ਲੋਕ ਜਿਹੜੇ ਨੂੰ ਇੱਥੇ ਛੱਡ ਕੇ ਚਲੇ ਗਏ, ਜਿਹੜੇ ਨੂੰ ਇੱਥੇ ਸੁੱਟ ਕੇ ਚਲੇ ਗਏ। ਕੱਪੜੇ ਪਾਏ ਹੋਏ ਆ, ਠੀਕ ਠਾਕ ਆ, ਆਪਣੇ ਘਰ ਚੋਂ ਆਈ ਆ, ਪਤਾ ਲੱਗਦਾ ਵੀ ਇਹ ਕਿਸੇ ਪਰਿਵਾਰ ਚੋਂ ਆਈ ਹੈ, ਕਿਉਂਕਿ ਸੜਕ ਤੇ ਰਹਿਣ ਵਾਲੇ ਬੰਦੇ ਦੇ ਹੱਥ ਪੈਰਾਂ ਤੋਂ ਪਤਾ ਲੱਗ ਜਾਂਦਾ। ਪਰ ਇਹ ਭੈਣ ਠੀਕ ਨਹੀਂ ਹੈਗੀ ਪੂਰੀ ਤਰ੍ਹਾਂ ਨਾਲ, ਆਪਣੀ ਪੂਰੀ ਜਾਣਕਾਰੀ ਨਹੀਂ ਦੇ ਪਾ ਰਹੀ। ਇਸ ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਓ, ਜੇ ਇਹਦਾ ਘਰ ਲੱਭ ਜਾਵੇ ਭੈਣ ਦਾ, ਇਹਦਾ ਪਰਿਵਾਰ ਦਾ ਪਤਾ ਲੱਗ ਜਾਵੇ ਕੋਈ ਕੌਣ ਛੱਡ ਕੇ ਗਿਆ ਇਹਨੂੰ, ਕਿੱਥੋਂ ਆਈ ਹੈ ਇਹ ਭੈਣ। ਤੇ ਪਲੀਜ਼ ਇਸ ਵੀਡੀਓ ਨੂੰ ਸ਼ੇਅਰ- ਭੈਣੇ ਖੜੀ ਹੋਇਓ, ਖੜੇ ਹੋਇਓ। ਕੀ ਨਾਮ ਦੱਸਿਆ ਡਾਕਟਰ ਸਾਹਿਬ ਨੇ ਆਪਣਾ?
ਇੰਦੂਮਤੀ।
ਇੰਦੂਮਤੀ ਨਾਮ ਦੱਸਦੀ ਆ ਆਪਣਾ ਭੈਣ। ਇੰਦੂਮਤੀ ਆ ਜਾ ਕੇ। ਛੋਟਾ ਨਾਮ ਕਿੰਨੂ ਆ ਤੇਰਾ?
छोटा नाम तो किन्नू था।
ਅੱਛਾ, ਤੇ ਭੈਣੇ ਤੇਰਾ ਪਿੰਡ ਕਿਹੜਾ ਵਾ ਪਿੰਡ?
पिंड बार बार बताई जा रही हूँ।
ਹੂੰ ਹੂੰ ਕਿਹੜਾ ਨਾਮ ਪਿੰਡ ਦਾ ਦੱਸ ਦੇ ਦੁਬਾਰਾ।
रोड पिंड बताया था।
ਭਦੌੜ ਪਿੰਡ ਆ?
रोड पिंड।
ਹੈ?
रोड पिंड है, रोड।
ਰੋੜ।
हम्म, रोड पिंड में रहती थी।
ਅੱਛਾ, ਤੇ ਤੇਰੇ ਅਹ, ਭਰਾ ਦਾ ਨਾਂ ਕੀ ਹੈ ਵੱਡੇ ਦਾ?
एक बड़ा वीर था, बड़ा।
ਬੜਾ ਵੀਰ ਦਾ ਕੀ ਨਾਂ, ਵੱਡੇ ਵੀਰ ਦਾ?
बड़ा वीर अच्छा है, बहुत अच्छा।
ਹਾਂ, ਕਿਉਂਕਿ ਅਪਸੈਟ ਕਰਕੇ ਪੰਜਾਬੀ ਬੋਲਦੀ ਹੈ, ਵੈਸੇ ਵਿੱਚ ਹਿੰਦੀ ਬੋਲਣ ਲੱਗ ਜਾਂਦੀ ਹੈ, ਹਨਾ?
हिंदी बोलने लग गए।
ਤੇ ਪਰ ਇਹ ਭੈਣ ਨੂੰ ਪਤਾ ਨਹੀਂ ਹੈਗਾ ਇਸ ਟਾਈਮ ਇਹ ਕਿੱਥੋਂ ਆਈ ਆ, ਇਸ ਟਾਈਮ ਇਹ ਕਿੱਥੇ ਆ। ਲੁਧਿਆਣੇ ਦੇ ਇਲਾਕਿਆਂ ਦਾ ਵੀ ਨਾਮ ਲੈਂਦੀ ਆ ਭੈਣ, ਦੱਸਦੀ ਆ ਵੀ ਮੈਂ ਰਾਹੋਂ ਰੋਡ ਤੋਂ ਆਈ ਆ। ਰਾਹੋਂ ਰੋਡ, ਰਾਹੋਂ ਰੋਡ ਮੈਂ ਕਿਆ ਕੌਣ ਆ ਤੇਰਾ ਰਾਹੋਂ ਰੋਡ ਭੈਣੇ? ਰਾਹੋਂ ਰੋਡ ਕੌਣ ਆ?
ਰਾਹੁਲ।
ਹੂੰ।
ਮਾਪੇ ਤਾਂ ਹੈ ਤਾਂ ਤੇ ਮਾਪੇ।
ਮਾਂ ਪਿਓ ਸੀਗੇ। ਤੇ ਇਸ ਵੀਡੀਓ ਨੂੰ ਪਲੀਜ਼ ਧਿਆਨ ਨਾਲ ਸ਼ੇਅਰ ਕਰਿਓ। ਤੇ ਇੱਕ ਹੋਰ ਬੇਨਤੀ ਹੈ ਜੀ, ਕੱਲ ਨੂੰ ਅਸੀਂ ਇੱਕ ਨਵੀਂ ਗੱਟੀ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ, ਉਹ ਅਡਾਪਟ ਕੀਤਾ ਵਾ, ਜਿੱਥੇ ਕਰੀਬ ਤਿੰਨ ਸੌ ਏਕੜ ਜ਼ਮੀਨ ਆ ਜਿਹੜੀ ਬਾਹ ਬਿਜਾਈ ਕਰਾ ਕੇ ਉਹਨੇ ਕਣਕ ਬੀਜਣੀ ਆ। ਉੱਥੇ ਸਾਨੂੰ ਟਰੈਕਟਰਾਂ ਦੀ ਲੋੜ ਆ। ਜਿਹੜੇ ਵੀਰ ਭਰਾ ਸਾਡੇ ਟਰੈਕਟਰ ਦੀ ਸੇਵਾ ਕਰ ਸਕਦੇ ਆ ਤਾਂ ਉਹ ਵੀ ਜ਼ਰੂਰ ਸਾਡੇ ਕੋਲੇ ਇੱਥੇ ਸਾਡਾ ਨੰਬਰ ਸਾਡਾ ਨੋਟ ਕਰ ਲਓ, ਸਤਾਨਵੇਂ ਅੱਠ ਸੌ ਤਿੰਨ ਬਿਆਸੀ ਸਤਾਨਵੇਂ ਅੱਠ ਸੌ ਤਿੰਨ ਜ਼ੀਰੋ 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 ਇਕਹੱਤਰ, ਬਿਆਸੀ ਅੱਠ ਸੌ ਅਠਤਾਲੀ ਤੇ ਜ਼ੀਰੋ ਜ਼ੀਰੋ ਇਕਹੱਤਰ। ਭੈਣੇ ਨੂੰ ਲੈ ਚਲੋ ਅੰਦਰ ਭੈਣ ਨੂੰ, ਹਨਾ। ਤੇ ਤੁਸੀਂ ਉਸ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਸਾਨੂੰ ਜ਼ਰੂਰਤ ਆ ਤੁਹਾਡੇ ਸਾਥ ਦੀ, ਕਿਉਂਕਿ ਉਹ ਜਿਹੜਾ ਹੜ੍ਹ ਪੀੜਤ ਇਲਾਕਾ ਵਾ ਜਿੱਥੇ ਜ਼ਮੀਨਾਂ ਦੇ ਵਿੱਚ ਖੜਾ ਝੋਨਾ ਗਲ ਗਿਆ ਜਮਾਂ ਹੀ, ਤੇ ਹੁਣ ਉਹ ਤਵੀਆਂ ਨਾਲ ਵਾਹ ਕੇ ਜ਼ਮੀਨਾਂ ਉਹਨਾਂ ਨੂੰ ਸੈੱਟ ਕਰਨਾ ਪੈਣਾ। ਤੇ ਇਹ ਸਾਰੇ ਜਿਹੜੇ ਜ਼ਿਮੀਂਦਾਰ ਆ ਉਸ ਪਿੰਡ ਦੇ ਜਿੱਥੇ ਅਸੀਂ ਸੇਵਾ ਕਰ ਰਹੇ ਆ, ਨਵੀਂ ਗੱਟੀ ਰਾਜੋ ਕੇ ਪਿੰਡ ਆ ਜੀ ਇਹ, ਤੇ ਉੱਥੇ ਚਾਰ ਚਾਰ ਪੰਜ ਪੰਜ ਕਿੱਲਿਆਂ ਵਾਲੇ ਜ਼ਿਮੀਂਦਾਰ ਹੀ ਆ ਸਾਰੇ, ਜ਼ਿਆਦਾ ਵੱਡੇ ਕਿਸਾਨ ਨਹੀਂ ਹੈਗੇ। ਤੇ ਉਹਨਾਂ ਨੂੰ ਲੋੜ ਆ ਆਪਣੇ ਸਾਰਿਆਂ ਦੇ ਸਹਿਯੋਗ ਦੀ, ਸਾਥ ਦੀ। ਸਾਨੂੰ ਪਤਾ ਹੁਣ ਜਿਵੇਂ ਆਪਾਂ ਝੋਨਾ ਵੀ ਵੱਢੀ ਜਾਂਦੇ ਆ, ਸਾਰੇ ਲੋਕ ਜ਼ਿਆਦਾਤਰ ਉਧਰ ਵੀ ਬਿਜੀ ਆ ਝੋਨਾ ਬੀਜ ਵੱਢਣ ਵੱਲ, ਹਨਾ, ਤੇ ਕਈਆਂ ਨੇ ਆਲੂ ਬੀਜਣੇ ਆ। ਪਰ ਫਿਰ ਵੀ ਸਾਡੀ ਬੇਨਤੀ ਹੱਥ ਜੋੜ ਕੇ ਵੀ ਦਸ ਤੋਂ ਬਾਰਾਂ ਟਰੈਕਟਰ ਚਾਹੀਦੇ ਆਪਾਂ ਨੂੰ। ਜੇ ਕੋਈ ਭੈ- ਵੀਰ ਸਾਡਾ ਟਰੈਕਟਰ ਲਿਆ ਸਕਦਾ, ਤੇਲ ਅਸੀਂ ਪਵਾਵਾਂਗੇ, ਤੇਲ ਆਉਣ ਜਾਣ ਦਾ ਵੀ, ਤੇ ਉੱਥੇ ਜਿਹੜੀ ਸੇਵਾ ਕਰਨੀ ਆਪਾਂ ਉਹਦਾ ਤੇਲ ਸਾਰਾ ਪਵਾਇਆ ਜਾਊਗਾ। ਬਸ ਸਿਰਫ ਆਪਾਂ ਇੱਥੋਂ ਤਵੀਆਂ ਪਾ ਕੇ ਲੈ ਕੇ ਜਾਣੀਆਂ ਨਾਲ ਜਾਂ ਸੁਹਾਗਾ। ਤੇ ਜੇ ਕੋਈ ਵੀਰ ਭਰਾ ਸਾਡਾ ਹੈਗਾ, ਚਾਹੇ ਉਹ ਆਪਦੀ ਟਰਾਲੀ ਦੇ ਉੱਤੇ ਹੀ ਤਵੀਆਂ ਤੇ ਸੁਹਾਗਾ ਲਾ- ਲੋਡ ਕਰ ਲੈਣ ਨਾਲ, ਤੇ ਆਪਾਂ ਉੱਥੇ ਜਾ ਕੇ ਕੰਮ ਕਰਕੇ ਦੁਬਾਰਾ ਉਵੇਂ ਲੋਡ ਕਰਕੇ ਫਿਰ ਇੱਥੇ ਲੈ ਆਵਾਂਗੇ, ਹਨਾ। ਤੇ ਸੁਹਾਗਾ ਤੇ ਤਵੀਆਂ ਚਾਹੀਦੀਆਂ। ਜੇ ਉਹ ਵੀ ਨਹੀਂ ਹੈਗਾ, ਇਕੱਲਾ ਟਰੈਕਟਰ ਵੀ ਕੋਈ ਲਿਆ ਸਕਦਾ ਤਾਂ ਇਕੱਲੇ ਟਰੈਕਟਰ ਨਾਲ ਵੀ ਸਰਜੂ। ਆਪਾਂ ਸੰਦ ਉੱਥੋਂ ਪਤਾ ਕਰ ਲਾਂਗੇ, ਉੱਥੋਂ ਲੋਕਲ ਵੀਰਾਂ ਤੋਂ ਲੈ ਲਾਂਗੇ ਜਾ ਕੇ, ਹਨਾ। ਤੇ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਜੀ, ਫੇਰ ਤੋਂ ਬੇਨਤੀ ਆ। ਤੇ ਆਪਾਂ ਕੱਲ ਨੂੰ ਉੱਥੇ ਜਾ ਰਹੇ ਆ, ਜਾ ਕੇ ਉੱਥੇ ਗੱਲ ਕਰਕੇ ਅਸੀਂ ਪੈਲੀ ਹੁਣ ਬੱਤ ਆ ਗਈ ਹੈ ਲਗਭਗ ਸਾਰੀ। ਹੁਣ ਸਰਪੰਚ ਉਹਨਾਂ ਨਾਲ ਗੱਲ ਚੱਲਦੀ ਸੀ ਵੀ ਜੇ ਆਪਾਂ ਹੁਣ, ਉਹ ਕਹਿੰਦੇ ਸੀ ਆਪਾਂ ਵਾਹ ਕੇ ਫੋਲ ਕੇ ਛੱਡ ਦਈਏ ਵੀ ਫਿਰ ਹਜੇ ਤਾਂ ਅਗੇਤੀ ਆ ਕਣਕ, ਕਣਕ ਆਪਾਂ ਥੋੜ੍ਹੇ ਦਿਨ ਰੁਕ ਕੇ ਬੀਜ ਲਾਂਗੇ, ਹਨਾ। ਤੇ ਪਰ ਹੁਣ ਜ਼ਮੀਨ ਜਮਾਂ ਬੱਤ ਆ ਚੁੱਕੀ ਆ ਉੱਥੇ। ਤੇ ਤੁਸੀਂ ਸਾਨੂੰ ਸੰਪਰਕ ਕਰੋ ਵੀਰੇ, ਸਾਡਾ ਨੰਬਰ ਬਿਆਸੀ ਅੱਠ ਸੌ ਅਠਤਾਲੀ ਜ਼ੀਰੋ ਜ਼ੀਰੋ ਇਕਹੱਤਰ, ਇਹ ਨੰਬਰ ਤੇ ਤੁਸੀਂ ਸਾਡੇ ਨਾਲ ਫੋਨ ਕਰ ਲਓ, ਰਾਬਤਾ ਕਾਇਮ ਕਰ ਲਓ, ਤੇ ਫਿਰ ਆਪਾਂ ਮਿਲ ਕੇ ਉਪਰਾਲਾ ਕਰੀਏ। ਇੱਕ ਪਿੰਡ ਛੋਟਾ ਜਿਹਾ ਜਿਹੜਾ ਆਪਾਂ ਨੂੰ ਸੇਵਾ ਮਿਲੀ ਆ ਹੜ੍ਹ ਪੀੜਤਾਂ ਦਾ, ਤੇ ਉੱਥੇ ਆਪਾਂ ਉਹਨਾਂ ਦੀ ਜਾ ਕੇ ਕਣਕ ਬਿਜਾਈ ਕਰਾਉਣੀ ਹੈ, ਬਹਾਈ ਕਰਾਉਣੀ ਹੈ, ਜ਼ਮੀਨ ਪੱਧਰੀ ਕਰਨ ਵਾਲੀ ਜਿਹੜੀ ਮਾੜੀ ਮੋਟੀ ਉਹ ਪੱਧਰ ਕਰ ਦਾਂਗੇ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਜੋ ਹੋਰ ਭੈਣ ਭਰਾਵਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।